ਆਮ ਆਦਮੀ ਪਾਰਟੀ ਦੇ ਕਨਵੀਨਰ ਅਤੇ ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਵਿਰੋਧ ਵਿੱਚ ਕੇਂਦਰ ਦੀ ਬੀਜੇਪੀ ਸਰਕਾਰ ਅਤੇ ਈਡੀ ਦਾ ਪੁਤਲਾ ਫੂਕਿਆ ਗਿਆ। ਆਮ ਆਦਮੀ ਪਾਰਟੀ ਦੇ ਜ਼ੋਨ ਘਰਿਆਲਾ ਦੇ ਵਰਕਰਾਂ ਨੇ ਭਾਰੀ ਗਿਣਤੀ ਵਿੱਚ ਇਕੱਠਿਆਂ ਹੋ ਕੇ ਕੇਂਦਰ ਦੀ ਮੋਦੀ ਸਰਕਾਰ ਅਤੇ ਈਡੀ ਦਾ ਬੱਸ ਅੱਡਾ ਘਰਿਆਲਾ ਵਿਖੇ ਪੁਤਲਾ ਫੂਕਿਆ। ਬੀਜੇਪੀ ਸਰਕਾਰ ਦੇ ਬਰਖਲਾਫ ਨਾਅਰੇਬਾਜ਼ੀ ਕੀਤੀ ਗਈ। ਬੁਲਾਰਿਆਂ ਨੇ ਰੱਜ ਕੇ ਕੇਂਦਰ ਦੀ ਮੋਦੀ ਸਰਕਾਰ ਦੇ ਖਿਲਾਫ ਭੜਾਸ ਕੱਢੀ। ਉਹਨਾਂ ਨੇ ਕਿਹਾ ਕਿ ਲਗਾਤਾਰ ਤਿੰਨ ਵਾਰ ਜਿੱਤੇ ਮੁੱਖ ਮੰਤਰੀ ਦੀ ਗ੍ਰਿਫਤਾਰੀ ਬਹੁਤ ਹੀ ਦੁੱਖ ਦੀ ਗੱਲ ਹੈ। ਲੋਕ ਸਭਾ ਚੋਣਾਂ ਤੋਂ ਪਹਿਲਾਂ ਗ੍ਰਿਫਤਾਰ ਹੋਰ ਵੀ ਗਲਤ ਹੈ। ਇਸ ਤੋਂ ਪਹਿਲਾਂ ਈਡੀ ਨੇ ਝਾਰਖੰਡ ਦੇ ਮੁੱਖ ਮੰਤਰੀ ਨੂੰ ਵੀ ਇਸੇ ਤਰ੍ਹਾਂ ਗ੍ਰਿਫਤਾਰ ਕੀਤਾ ਹੈ। ਲੋਕ ਸਭਾ ਚੋਣਾਂ ਤੋਂ ਪਹਿਲਾਂ ਦੋ ਮੁੱਖ ਮੰਤਰੀਆਂ ਨੂੰ ਗ੍ਰਿਫਤਾਰ ਕਰਨਾ ਬੀਜੇਪੀ ਦੀ ਬੁਖਲਾਹਟ ਦਾ ਨਤੀਜਾ ਹੈ। ਦੇਸ਼ ਵਿਰੋਧੀ ਕਾਰਵਾਈਆਂ ਦਾ ਆਮ ਆਦਮੀ ਪਾਰਟੀ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਉਹਨਾਂ ਨੇ ਦੱਸਿਆ ਕਿ ਜਿਹੜਾ ਆਗੂ ਭਾਜਪਾ ਦੀ ਅਗਵਾਈ ਕਬੂਲ ਕਰ ਲੈਂਦਾ ਹੈ, ਉਸ ਦੀ ਪੁੱਛ ਪੜਤਾਲ ਤੁਰੰਤ ਬੰਦ ਕਰ ਦਿੱਤੀ ਜਾਂਦੀ ਹੈ। ਆਮ ਆਦਮੀ ਪਾਰਟੀ ਕ੍ਰਾਂਤੀ ਵਿੱਚੋਂ ਨਿਕਲੀ ਪਾਰਟੀ ਹੈ। ਇਹ ਪਰਚਿਆਂ ਤੇ ਜੇਲ੍ਹਾਂ ਤੋਂ ਕਦੇ ਵੀ ਨਹੀਂ ਡਰਦੀ। ਈਡੀ, ਇਨਕਮ ਟੈਕਸ ਵਿਭਾਗ, ਸੀਬੀਆਈ ਦੀ ਦੁਰਵਰਤੋਂ ਵੱਡੇ ਪੈਮਾਨੇ ਤੇ ਕੀਤੀ ਜਾ ਰਹੀ ਹੈ। ਅੱਜ ਦੇਸ਼ ਦੇ ਅੰਦਰ ਐਮਰਜੈਂਸੀ ਵਰਗੇ ਹਾਲਾਤ ਬਣ ਚੁੱਕੇ ਹਨ। ਕੇਂਦਰ ਦੀ ਸਰਕਾਰ ਦੀਆਂ ਮਨਮਰਜ਼ੀਆਂ ਦੇ ਖਿਲਾਫ ਪਹਿਲਾਂ ਤੋਂ ਹੀ ਦੇਸ਼ ਦਾ ਨਾਂ ਰੌਸ਼ਨ ਕਰਨ ਵਾਲਾ ਰੈਸਲਰ, ਦੇਸ਼ ਦਾ ਅੰਨਦਾਤਾ, ਕਿਸਾਨ, ਮੁਲਾਜ਼ਮ, ਹਰ ਵਰਗ ਸੜਕ ਤੇ ਉਤਰਿਆ ਹੋਇਆ ਹੈ।
ਜਦੋਂ ਇਹ ਨਾਦਰਸ਼ਾਹੀ ਰਾਜ ਦਾ ਕਰਨਾ ਸ਼ੁਰੂ ਕਰ
ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਵਰਕਰ ਜਸਬੀਰ ਸੰਧੂ ਅਤੇ ਬਖਸ਼ੀਸ਼ ਸਿੰਘ ਭੱਠੇ ਵਾਲੇ ਨੇ ਕੀ ਕਿਹਾ, ਆਓ ਸੁਣਦੇ ਹਾਂ।
ਵੈਰ ਹੁੰਦਾ, ਹੱਦੋਂ ਵੱਧ ਜਿਹੜੀਆਂ ਇਹ ਕਰਨ ਡਿਆ, ਧੱਕੇਸ਼ਾਹੀਆਂ ਕਰਨ ਡਿਆ, ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਨੂੰ ਕਰਤਾ, ਇਹਨਾਂ ਫੜ ਕੇ ਅੰਦਰ ਕਰਤਾ, ਬਾਕੀ ਹੋਰ ਦੋ ਤਿੰਨ ਮੁੱਖ ਮੰਤਰੀ ਅੰਦਰ ਸੁੱਟਤੇ। ਇਸ ਟਾਈਮ ਤੇ ਚੋਣ ਜਾਬਤਾ ਲੱਗਾ ਏ। ਚੋਣ ਜਾਬਤਾ ਲੱਗਣ ਦੇ ਹੋਣ ਦੇ ਨਾਤੇ ਵੀ ਮੁੱਖ ਮੰਤਰੀ ਫੜ ਕੇ ਅੰਦਰ ਸੁੱਟੀ ਜਾਂਦੇ ਆ ਜਿਹੜੇ ਨਜਾਇਜ਼। ਅਸੀਂ ਇਸ ਜਿਹੜੀ ਆ ਸਰਕਾਰ ਤੋਂ ਅਸੀਂ ਕੀ ਆਸ ਕਰਦੇ ਵੀ ਕੱਲ੍ਹ ਨੂੰ ਬਣ ਜੂਗੀ ਤੇ ਕੀ ਸਾਨੂੰ ਨਿਆਂ ਦਊਗੀ? ਇਹਦਾ ਵਾਸਤੇ ਕਰਕੇ ਲੋਕਾਂ ਦੇ ਮਨਾਂ ਦੇ ਵਿੱਚ ਰੋਸ ਆ। ਇਹ ਸਰਕਾਰਾਂ ਜਿਹੜੀਆਂ ਨੇ, ਸਰਕਾਰਾਂ ਧੱਕੇਸ਼ਾਹੀ ਕਰਦੀਆਂ। ਇਹਦੇ ਵਾਸਤੇ ਅੱਜ ਜਿਹੜਾ ਪੁਤਲਾ ਫੂਕਿਆ ਗਿਆ ਏ, ਕਿਉਂਕਿ ਇਹ ਜਿਹੜਾ ਵਾ ਇਹ ਧੱਕੇਸ਼ਾਹੀ, ਇਹ ਨਾਦਰਸ਼ਾਹੀ ਰਾਜ ਬਣਾਉਣਾ ਚਾਹੁੰਦੇ ਆ। ਪਰ ਜਨਤਾ ਜਿਹੜੀ ਆ, ਜਨਤਾ ਇਸ ਗੱਲ ਨੂੰ
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜਸਬੀਰ ਸੰਧੂ ਹੈ ਜੀ।
ਜਿਹੜਾ ਤੁਸੀਂ ਅੱਜ ਮੋਦੀ ਦਾ ਪੁਤਲਾ ਫੂਕਿਆ ਹੈ, ਉਹ ਕਿਹੜੇ ਸਬੰਧ 'ਚ ਫੂਕਿਆ ਹੈ?
ਮੈਂ ਦੱਸਣਾ ਚਾਹੁੰਦਾ ਹਾਂ ਜੀ, ਆਮ ਆਦਮੀ ਪਾਰਟੀ ਦੇ ਕਨਵੀਨਰ ਅਤੇ ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਾਰੇ ਹੀ ਵਰਕਰ ਸਾਹਿਬਾਨਾਂ ਨੇ, ਖਾਸ ਕਰਕੇ ਘਰਿਆਲਾ ਜ਼ੋਨ ਦੇ ਵਰਕਰ ਸਾਹਿਬਾਨਾਂ ਨੇ ਅੱਜ ਘਰਿਆਲਾ ਬੱਸ ਅੱਡਾ ਚੌਂਕ ਦੇ ਵਿੱਚ ਕੇਂਦਰ ਦੀ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਹੈ। ਮੈਂ ਦੱਸਣਾ ਚਾਹੁੰਦਾ ਹਾਂ ਕਿ ਪਿਛਲੀਆਂ ਹੀ ਗਤੀਵਿਧੀਆਂ ਜੋ ਨਰਿੰਦਰ ਮੋਦੀ ਕਰ ਰਿਹਾ ਹੈ, ਉਹ ਬਿਲਕੁਲ ਲੋਕਤੰਤਰ ਦਾ ਘਾਣ ਕਰ ਰਿਹਾ ਹੈ। 2 ਕਰੋੜ ਲੋਕਾਂ ਵੱਲੋਂ ਚੁਣਿਆ ਹੋਇਆ ਨੁਮਾਇੰਦਾ ਸ਼੍ਰੀ ਅਰਵਿੰਦ ਕੇਜਰੀਵਾਲ, ਜੋ ਤਿੰਨ ਵਾਰੀ ਦਿੱਲੀ ਦੇ ਮੁੱਖ ਮੰਤਰੀ ਬਣੇ ਹਨ, ਉਹਨਾਂ ਨੂੰ ਨਜਾਇਜ਼ ਹਿਰਾਸਤ ਵਿੱਚ ਰੱਖਣ ਕਰਕੇ ਲੋਕਾਂ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਬੇਸ਼ੱਕ ਕਿ ਅੱਜ ਦੇਸ਼ ਦੇ ਅੰਦਰ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ ਹਨ। ਬੀਜੇਪੀ ਦੀ ਸਰਕਾਰ ਜਿਹੜੀ ਹੈ, ਉਹ ਬਿਲਕੁਲ ਡਰੀ ਹੋਈ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਲਗਾਤਾਰ ਗਰੋਥ ਕਰ ਰਹੀ ਹੈ, ਲੋਕਾਂ ਦੀ ਗੱਲ ਕਰ ਰਹੀ ਹੈ ਤੇ ਲੋਕਾਂ ਵੱਲੋਂ ਚੁਣੇ ਹੋਏ ਨੁਮਾਇੰਦਿਆਂ ਨੂੰ ਬੀਜੇਪੀ ਵੱਲੋਂ ਗ੍ਰਿਫਤਾਰ ਕਰਨਾ ਬਹੁਤ ਹੀ ਅਤਿ ਨਿੰਦਣਯੋਗ ਹੈ। ਇਸ ਮੌਕੇ ਤੇ ਬਖਸ਼ੀਸ਼ ਸਿੰਘ ਭੱਠੇਵਾਲਾ, ਹਰਜਿੰਦਰ ਸਿੰਘ ਕਾਹਨਾ, ਲਖਬੀਰ ਸਿੰਘ ਘੱਤਰ, ਡਾਕਟਰ ਮਿਲਖਾ ਸਿੰਘ, ਸੁਖਦੇਵ ਸਿੰਘ ਸਵਾਮੀ, ਸੁਖਦੇਵ ਸਿੰਘ ਘਰਿਆਲੀ, ਗੁਰਨਾਮ ਸਿੰਘ ਵਿਗਲ, ਜਸਵੰਤ ਸਿੰਘ ਕਾਹਨਾ, ਪ੍ਰੀਤ ਸਿੰਘ ਘਰਿਆਲੀ, ਕੁਲਵੰਤ ਸਿੰਘ ਕਾਹਨਾ, ਰਾਣਾ ਸਿੰਘ ਕਾਹਨਾ, ਜਸਵੀਰ ਸੰਧੂ, ਬਲਵਿੰਦਰ ਮਸੀਹ, ਪਰਵੇਜ਼ ਮਸੀਹ, ਗੁਰਵਿੰਦਰ ਸਿੰਘ ਨੰਬਰਦਾਰ, ਮਹਾਵੀਰ ਸਿੰਘ, ਆਮ ਆਦਮੀ ਪਾਰਟੀ ਦੇ ਮੀਡੀਆ ਇੰਚਾਰਜ ਬਲਵਿੰਦਰ ਸਿੰਘ ਸਨੀ, ਬਲਦੇਵ ਸਿੰਘ ਪਾਸਵਾਨ, ਸ਼ਿੰਦਰ ਸਿੰਘ, ਸਰਜੀਤ ਸਿੰਘ, ਲਵ ਸਿੰਘ ਦਾਸੂਵਾਲ ਆਦਿ ਹਾਜ਼ਰ ਸਨ।
ਸਿੰਘ, ਲਵ ਸਿੰਘ
ਤੁਸੀਂ ਵੇਖ ਰਹੇ ਹੋ zor tv.